ਸਤਿ ਸ਼੍ਰੀ ਅਕਾਲ ਜੀ। ਜਿਹੜੇ ਭੈਣ ਭਾਈ ਨੂੰ ਰੋਟੀ ਹਜਮ ਨਹੀਂ ਆਉਂਦੀ ਤੇ ਆਪਾਂ ਬਹੁਤ ਸੋਹਣੀ ਚਟਣੀ ਬਣਾਉਣ ਲੱਗੇ ਆ। ਇਹ ਹੈਗੇ ਸੋਏ ਜੀ, ਧਨੀਆ ਤੇ ਲਸਣ, ਮੂਲੀ, ਅੰਬ ਤੇ ਨਿੰਬੂ ਦਾ ਅਚਾਰ। ਇਹ ਹੈਗਾ ਆਮਲਾ, ਹਰੀ ਮਿਰਚ, ਅਦਰਕ, ਪਿਆਜ਼ ਤੇ ਪਿਆਜ਼ਾਂ ਦਾ ਹੈਗਾ ਥੋੜਾ ਜਿਹਾ ਆਪਾਂ ਨੇ ਹਰਾ ਲਿਆ, ਉੱਪਰ ਤੇ ਕਟਿੰਗ ਕਰ ਲਈ ਪਿਆਜ਼ਾਂ ਦੀ। ਇਹ ਹੈਗਾ ਖੀਰਾ। ਆਪਾਂ ਬਣਾਵਾਂਗੇ ਚਟਣੀ ਹਾਜਮਦਾਰ, ਬਹੁਤ ਵਧੀਆ। ਤੁਸੀਂ ਬਣਾ ਕੇ ਦੇਖਿਓ ਇੱਕ ਵਾਰ। ਪਿਆਜ਼ਾਂ ਦੀ ਵੀ ਕਟਿੰਗ ਕਰ ਲਈ। ਇਹ ਸਾਰੀ ਆਪਾਂ ਨੇ ਕਟਿੰਗ ਕਰ ਲੈਣੀ ਵਿੱਚ ਪਿਆਜ਼ਾਂ ਦੇ ਭੁੰਖਾਂ ਦੀਆਂ ਤੇ ਲਸਣ ਜੋ ਵੀ ਹੈਗਾ ਸਾਰਾ ਕੁਝ ਆਪਾਂ ਨੇ ਪਾ ਲੈਣਾ ਇਹਦੇ ਵਿੱਚ। ਇਹ ਆਪਾਂ ਨੇ ਅਚਾਰ ਨਿੰਬੂ ਦਾ ਤੇ ਅੰਬ ਦਾ ਲੱਤਾ ਹੋਇਆ, ਦੇਖੋ। ਤੇ ਥੋੜੀ ਜਿਹੀ ਮੂਲੀ ਪਾਣੀ ਆ ਆਪਾਂ ਨੇ, ਹਜਮ ਰਹਿੰਦੀ ਆ ਰੋਟੀ ਆਪਾਂ ਨੂੰ ਹਜਮੇਦਾਰ। ਕੱਚੀ ਖਾਣੀ ਹੈ ਇਹ ਚਟਨੀ ਆਪਾਂ ਨੇ ਰੋਟੀ ਨਾਲ। ਸਲਾਦ ਚਾਹੇ ਲਓ ਚਾਹੇ ਨਾ ਲਓ। ਇਹ ਆਪਣੇ ਪਿਆਜ਼ ਪਾ ਲਏ। ਕਈ ਭੈਣਾਂ ਕੁੰਡੇ 'ਚ ਕੁੱਟਦੀਆਂ ਚਟਨੀ, ਉਹ ਵੀ ਬਹੁਤ ਸਵਾਦ ਲੱਗਦੀ ਆ, ਪਰ ਆਪਣੇ ਕੋਲ ਕੁੰਡਾ ਛੋਟਾ ਹੈ, ਆਪਾਂ ਨੇ ਮਿਕਸੀ ਰਾਹੀਂ ਕੁੱਟ ਲੈਣੀ ਚਟਨੀ। ਬਣ ਕੇ ਤਿਆਰ ਹੋ ਗਈ। ਚਮਚ ਨਮਕ ਪਾਤਾ, 2 ਚਮਚ ਪਾਵਾਂਗੇ ਆਪਾਂ ਟਮਾਟਰ। ਤੇ ਆਪਾਂ ਨੇ ਕਾਲੀ ਮਿਰਚ ਘਰੇ ਪੀਸੀ ਹੋਈ ਆ, ਘੱਟ ਪਾਵਾਂਗੇ। ਬਹੁਤ ਹਾਜਮੇਦਾਰ ਚਟਣੀ ਤੁਹਾਡੇ ਸਾਹਮਣੇ ਬਣ ਕੇ ਤਿਆਰ ਹੈ ਜੀ। ਤੁਸੀਂ ਦਰਦਰੀ ਵੀ ਪੀਸ ਸਕਦੇ ਆ ਇਹਨੂੰ।